ਅੰਮ੍ਰਿਤਪਾਲ ਖ਼ਾਲਸਾ, ਸਵਾਦ ਆ ਗਿਆ। ਤੇਰੀ ਔਕਾਤ ਜੇਲ੍ਹਾਂ ਦੀ ਸੀ, ਤੈਨੂੰ ਜੇਲ੍ਹਾਂ ਦੇ ਵਿੱਚ ਸਿੱਟਤਾ, ਨਜ਼ਾਰਾ ਆ ਗਿਆ, ਬੜਾ ਸਵਾਦ ਆਇਆ ਅੰਮ੍ਰਿਤਪਾਲ ਖ਼ਾਲਸਾ। ਨਾਲ ਕਹਿੰਦੇ ਹੁਣ ਤੇਰੇ ਮੂੰਹ ਦੇ ਵਿੱਚੋਂ ਖੂਨ ਆ ਰਿਹਾ, ਚੰਗੀ ਗੱਲ ਆ। ਹੋ ਸਕਦਾ ਰੱਬ ਨਾ ਕਰੇ ਤੇਰੀ ਮਾੜੀ ਖਬਰ ਵੀ ਆ ਸਕਦੀ ਆ, ਆਉਂਦੀ ਆ ਤਾਂ ਆਵੇ। ਜੇ ਫਿਕਰ ਆ ਤਾਂ ਤੇਰੀ ਮਾਂ ਨੂੰ ਹੋਊਗਾ ਤੇਰਾ, ਜੇ ਫਿਕਰ ਆ ਤਾਂ ਤੇਰੇ ਪਿਓ ਨੂੰ ਹੋਊਗਾ ਤੇਰਾ, ਜੇ ਫਿਕਰ ਆ ਤਾਂ ਤੇਰੇ ਭਰਾ ਨੂੰ ਹੋਊਗਾ ਤੇਰਾ, ਜੇਕਰ ਫਿਕਰ ਆ ਤਾਂ ਤੇਰੇ ਚਾਚੇ ਤਾਇਆਂ ਨੂੰ ਹੋਊਗਾ ਤੇਰਾ। ਚੰਗਾ ਹੋਇਆ ਅੰਮ੍ਰਿਤਪਾਲ ਖ਼ਾਲਸਾ, ਤੇਰੇ ਨਾਲ ਬਹੁਤ ਵਧੀਆ ਹੋਇਆ। ਤੂੰ ਵੱਡਾ ਉੱਠਿਆ ਸੀ, ਆਖੇ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰੋ, ਤੂੰ ਕੌਣ ਹੁੰਨਾ ਚਿੱਟਾ ਖਤਮ ਕਰਾਉਣ ਵਾਲਾ? ਤੂੰ ਆਂਦਾ ਸੀ ਕਿ ਪੰਜਾਬੀਓ ਜਾਗੋ, ਤੂੰ ਕੌਣ ਹੁੰਨਾ ਜਗਾਉਣ ਵਾਲਾ? ਅੰਮ੍ਰਿਤਪਾਲ ਖ਼ਾਲਸਾ, ਸਵਾਦ ਆ ਗਿਆ। ਕਹਿੰਦੇ ਤੇਰੇ ਮੂੰਹ ਦੇ ਵਿੱਚੋਂ ਖੂਨ ਆ ਰਿਹਾ, ਹੁਣ ਕਹਿੰਦੇ ਮਾੜੀ ਖਬਰ ਆ ਸਕਦੀ ਆ, ਮੀਡੀਆ ਵਾਲੇ ਦੱਸ ਰਹੇ ਆ। ਸਵਾਦ ਆ ਗਿਆ ਅੰਮ੍ਰਿਤਪਾਲ ਖ਼ਾਲਸਾ, ਸਵਾਦ ਆ ਗਿਆ। ਇਹ ਇਕੱਲਾ ਤੇਰੇ ਨਾਲ ਸਵਾਦ ਨਹੀਂ ਆਇਆ, ਇਹ ਐ ਹੁੰਦਾ ਆ ਕਿ ਜਿਸ ਵਿਅਕਤੀ ਨੇ ਚਾਹੇ ਕੋਈ ਦੇਸ਼ ਦੀ ਗੱਲ ਕੀਤੀ ਆ, ਚਾਹੇ ਉਹਨੇ ਪੰਜਾਬ ਦੀ ਗੱਲ ਕੀਤੀ ਆ, ਚਾਹੇ ਉਹਨੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਆ, ਚਾਹੇ ਉਹਨੇ ਪੰਜਾਬੀਆਂ ਨੂੰ ਬਚਾਉਣ ਦੀ ਗੱਲ ਕੀਤੀ ਆ, ਉਹਦੇ ਵਾਸਤੇ ਜੇਲ੍ਹਾਂ ਹੀ ਆਈਆਂ ਤੇ ਉਹਦੇ ਵਾਸਤੇ ਹੋਰ ਬਚਿਆ ਕੁਛ ਨਹੀਂ। ਔਰ ਜਿਹੜੀਆਂ ਜੇਲ੍ਹਾਂ ਭੇਜਣ ਵਾਲੇ ਆਪਦੇ ਹੋਏ ਆ, ਕਦੇ ਬਗਾਨੇ ਨਹੀਂ ਹੋਏ। ਆਹ ਲੱਕੜ ਆ, ਆਹ ਲੱਕੜ ਨੂੰ ਤੋੜਨ ਦੇ ਵਿੱਚ ਲੋਹੇ ਦੀ ਔਕਾਤ ਨਹੀਂ ਗੀ। ਲੋਹਾ ਕਿਉਂਕਿ ਐਡਾ ਕੁ ਹੁੰਦਾ ਤੇ ਕੱਲਾ ਕੁਹਾੜਾ ਐ ਕਰਕੇ ਫੜ ਕੇ ਉਹਦੀ ਔਕਾਤ ਨਹੀਂ ਹੁੰਦੀ। ਲੋਹੇ ਨੂੰ ਲੋਹਾ ਵੱਢਦਾ, ਲੱਕੜ ਨੂੰ ਲੱਕੜ ਵੱਢਦੀ ਆ ਤੇ ਸਿੱਖ ਨੂੰ ਸਿੱਖ ਵੱਢਦਾ। ਹੁਣ ਮੇਰੇ ਸਿੱਖ ਵੀਰ ਇਸ ਗੱਲ ਦਾ ਗੁੱਸਾ ਨਾ ਕਰ ਲੈਣ। ਪੰਜਾਬ ਦੇ ਕਈ ਐਮਐਲਏ ਔਰ ਮੁੱਖ ਮੰਤਰੀ ਸਿੱਖਾਂ ਦੇ ਪੁੱਤ ਆਉਂਦੇ ਆ, ਜਿਨ੍ਹਾਂ ਨੇ ਤੈਨੂੰ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਸਟਾਇਆ। ਅੱਜ ਤੇਰਾ ਇਕੱਠ ਰੱਖਿਆ, ਉੱਥੇ ਮੈਂ ਵੀ ਜਾਣਾ ਸੀ, ਪਰ ਮੈਨੂੰ ਜਿਹੜਾ ਕਹਿ ਲਓ ਬਹੁਤ ਮੁਸੀਬਤਾਂ ਝੱਲਣੀਆਂ ਪੈਂਦੀਆਂ, ਰਾਹ 'ਚ ਕਈ ਟੋਲ ਟੈਕਸ ਤੇ ਕਈ ਗੱਲਾਂ ਦਾ ਇੰਤਜ਼ਾਮ ਕਰਨਾ ਪੈਂਦਾ, ਜਿਹਦੇ ਕਰਕੇ ਮੈਂ ਅੱਜ ਪਹੁੰਚ ਨਹੀਂ ਪਾਇਆ। ਪਰ ਜਿਹੜੇ ਜਾ ਰਹੇ ਸੀ, ਲੱਖਾ ਸਿਧਾਣਾ ਸੀ, ਉਹਨੂੰ ਨਜ਼ਰਬੰਦ ਕਰ ਲਿਆ ਔਰ ਉੱਥੋਂ ਨਜ਼ਰਬੰਦ ਵੀਡੀਓ ਆ ਰਹੀ ਆ, ਭਾਨੇ ਸਿੱਧੂ ਨੂੰ ਕਰ ਲਿਆ। ਜੇਕਰ ਇਹ ਕੰਮ ਕੋਈ ਕੇਂਦਰ ਸਰਕਾਰ ਦੇ ਦੌਰਾਨ ਹੋਇਆ ਹੁੰਦਾ, ਕੇਂਦਰ ਸਰਕਾਰ ਨੇ ਕੀਤਾ ਹੁੰਦਾ ਜਾਂ ਕਾਂਗਰਸ ਨੇ ਕੀਤਾ ਹੁੰਦਾ ਜਾਂ ਅਕਾਲੀ ਦਲ ਨੇ ਕੀਤਾ ਹੁੰਦਾ, ਤੇ ਅੱਜ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਹੋਰ ਜੁੜੇ ਇਕਾਨਵੇਂ ਐਮਐਲਏ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲਾਂ ਦਾ ਹਊਆ ਬਣਾਇਆ ਕਰਨਾ ਸੀ ਔਰ ਇਹਨਾਂ ਗੱਲਾਂ ਦਾ ਜਿਹੜਾ ਕਹਿ ਲਓ ਕਿ ਬੜੇ ਫੇਸਬੁੱਕ ਤੇ ਰੌਲਾ ਪਾਇਆ ਕਰਨਾ ਸੀ। ਪਰ ਅੱਜ ਭਗਵੰਤ ਮਾਨ ਸਿਆਂ, ਅੱਜ ਤੈਨੂੰ ਪੰਜਾਬ ਦੇ ਲੋਕ ਪੁੱਛਦੇ ਆ ਕਿ ਧਰਨੇ ਲਾਉਣੇ, ਭੁੱਖ ਹੜਤਾਲ ਤੇ ਬੈਠੇ ਆ ਉਹਦੇ ਮਾਪੇ ਅੰਮ੍ਰਿਤਪਾਲ ਖ਼ਾਲਸਾ ਦੇ, ਪ੍ਰਧਾਨ ਮੰਤਰੀ ਬਾਜੇਕੇ ਦੇ।
ਤੇ ਹੋਰ ਜਿੰਨੇ ਵੀ ਸਾਥੀ ਆ, ਉਹ ਭੁੱਖ ਹੜਤਾਲ ਤੇ ਬੈਠੇ ਆ, ਤੇ ਉੱਥੇ ਜਾਣ ਤੋਂ ਕਿਉਂ ਰੋਕ ਰਿਹਾ? ਕਿ ਇਹ ਆਪਦੀ ਗੱਲ ਵੀ ਨਹੀਂ ਕਰ ਸਕਦੇ? ਉਹ ਤੇਰੇ ਤੋਂ ਰਿਹਾਈ ਨਹੀਂ ਮੰਗ ਰਹੇ। ਜੇਕਰ ਤੁਸੀਂ ਰਿਹਾ ਕਰਨਾ ਹੁੰਦਾ ਤੇ ਅੰਮ੍ਰਿਤਪਾਲ ਜੇਲ੍ਹਾਂ 'ਚ ਨਹੀਂ ਹੋਣਾ ਸੀ। ਔਰ ਮੰਗ ਕੀ ਰਹੇ ਆ ਕਿ ਅੰਮ੍ਰਿਤਪਾਲ ਨੂੰ ਪੰਜਾਬ ਦੇ ਵਿੱਚ ਲਿਆਓ। ਜੇਕਰ ਵੋਟਾਂ ਪੰਜਾਬ ਦੀਆਂ ਤੇ ਜੇਲ੍ਹਾਂ ਆਸਾਮ ਦੀਆਂ, ਪੰਜਾਬ ਦੇ ਲੋਕ ਇਹ ਆਂਦੇ ਆ।
ਮਿਹਨਤ ਮੇਰੀ, ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌਂ ਸੌ ਚੌਂਤੀ।